ਹੁਣ ਪਾਕਿਸਤਾਨ ਦੀ ਅੰਡਰ-19 ਕ੍ਰਿਕਟ ਟੀਮ ਦੇ ਵਿੱਚ ਖੇਡੇਗਾ ਇੱਕ ਸਿੱਖ ਨੌਜਵਾਨ। ਜੀ ਹਾਂ, ਪਾਕਿਸਤਾਨ ਦੇ ਸ਼੍ਰੀ ਨਨਕਾਣਾ ਸਾਹਿਬ ਦੇ ਜੰਮਪਲ ਮਹਿੰਦਰਪਾਲ ਸਿੰਘ ਨੂੰ ਪਾਕਿਸਤਾਨ ਕ੍ਰਿਕਟ ਬੋਰਡ ਨੇ ਅੰਡਰ-19 ਟੀਮ ਦੇ ਵਿੱਚ ਸਿਲੈਕਟ ਕੀਤਾ ਹੈ। ਪਾਕਿਸਤਾਨ ਦੇ ਇਤਿਹਾਸ ਵਿੱਚ ਅਜਿਹਾ ਪਹਿਲੀ ਵਾਰ ਹੋਇਆ ਹੈ। ਆਪਣੀ ਸਿਲੈਕਸ਼ਨ ਨੂੰ ਲੈ ਕੇ ਮਹਿੰਦਰਪਾਲ ਸਿੰਘ ਵੀ ਕਾਫੀ ਖੁਸ਼ ਨੇ।
ਇਸ ਖੁਸ਼ੀ ਦੇ ਮੌਕੇ ਤੇ ਮੈਨੂੰ ਪਾਕਿਸਤਾਨ ਸਿੱਖ ਸੰਗਤ ਵੱਲੋਂ ਅਤੇ ਦੇਸ਼ਾਂ ਵਿਦੇਸ਼ਾਂ ਦੀ ਸਿੱਖ ਸੰਗਤ ਵੱਲੋਂ ਮੈਨੂੰ ਵਧਾਈਆਂ ਦਿੱਤੀਆਂ। ਮੈਂ ਸਾਰਿਆਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਕਿ ਜਿਨ੍ਹਾਂ ਨੇ ਇਸ ਖੁਸ਼ੀ ਦੇ ਮੌਕੇ ਵਿੱਚ ਮੈਨੂੰ ਅਪਰੀਸ਼ੀਏਟ ਕੀਤਾ ਤੇ ਸਪੈਸ਼ਲੀ ਧੰਨਵਾਦ ਕਰਦਾ ਪਾਕਿਸਤਾਨ ਕ੍ਰਿਕਟ ਬੋਰਡ ਦੇ ਚੇਅਰਮੈਨ ਸ਼ਹਿਰਯਾਰ ਖਾਨ ਜੀ ਉਹਨਾਂ ਦਾ ਅਤੇ ਮੇਰੇ ਹੈੱਡ ਕੋਚ ਅਲੀ ਜ਼ਿਆ ਉਹਨਾਂ ਦਾ, ਜਿਨ੍ਹਾਂ ਨੇ ਮੈਨੂੰ ਮੌਕਾ ਬਖਸ਼ਿਆ ਕਿ ਮੈਂ ਪਾਕਿਸਤਾਨ ਦੇ ਲਈ ਅਤੇ ਸਿੱਖ ਕੌਮ ਦੇ ਲਈ ਆਪਣੇ ਐਬਿਲਿਟੀ ਸ਼ੋਅ ਕਰ ਸਕਾਂ।
ਮਹਿੰਦਰਪਾਲ ਲੰਮੇ ਸਮੇਂ ਤੋਂ ਨਨਕਾਣਾ ਸਾਹਿਬ ਦੀ ਸਿੱਖ ਕ੍ਰਿਕਟ ਟੀਮ ਖਾਲਸਾ 11 ਦੇ ਵਿੱਚ ਖੇਡ ਰਿਹਾ ਹੈ ਅਤੇ ਟੀਮ ਦਾ ਕਪਤਾਨ ਵੀ ਹੈ। ਹੁਣ ਮਹਿੰਦਰਪਾਲ ਸਿੰਘ ਦੀ ਇਸ ਉਪਲਬਧੀ ਦੇ ਨਾਲ ਪੂਰੇ ਸਿੱਖ ਭਾਈਚਾਰੇ ਦੇ ਵਿੱਚ ਵੀ ਕਾਫੀ ਉਤਸ਼ਾਹ ਹੈ।
ਦਾਸ ਉਮੀਦ ਕਰਦਾ ਹੈ ਕਿ ਇਹ ਬੱਚਾ ਪਾਕਿਸਤਾਨ ਦੇ ਵਿੱਚ ਸਿੱਖ ਕੌਮ ਵਾਸਤੇ ਇੱਕ ਹਿਸਟਰੀ ਪੈਦਾ ਕਰੇਗਾ, ਇਸ ਦੇ ਨਾਲ ਨਾਲ ਪਾਕਿਸਤਾਨ ਦਾ ਨਾਂ ਰੋਸ਼ਨ ਕਰੇਗਾ ਔਰ ਸਿੱਖ ਕੌਮ ਦਾ ਨਾਂ ਜਿਹੜਾ ਹੈ ਫਖਰ ਨਾਲ ਬੁਲੰਦ ਕਰਾਏਗਾ। ਮੈਂ ਉਮੀਦ ਕਰਦਾ ਕਿ ਇਹ ਬੱਚਾ ਜਦੋਂ ਪਾਕਿਸਤਾਨ ਟੀਮ ਵਾਸਤੇ ਖੇਡੇਗਾ, ਆਪਣਾ ਪੂਰਾ ਜਾਨ ਲਾ ਕੇ ਪਾਕਿਸਤਾਨ ਕ੍ਰਿਕਟ ਟੀਮ ਨੂੰ ਜਿਤਾਉਣ ਵਾਸਤੇ ਪੂਰਾ ਆਪਣਾ ਰੋਲ ਪਲੇ ਕਰੇਗਾ। ਇਹ ਬਿਲਕੁਲ ਇਸ ਚੀਜ਼ ਤੋਂ ਬਾਲਾ ਹੋ ਕੇ ਖੇਡੇਗਾ ਕਿ ਰੰਗ, ਮਜ਼ਹਬ, ਨਸਲ ਤੋਂ, ਔਰ ਸਿਰਫ ਇੱਕ ਪਾਕਿਸਤਾਨੀ ਬਣ ਕੇ ਖੇਡੇਗਾ ਔਰ ਪਾਕਿਸਤਾਨ ਦਾ ਨਾਂ ਰੋਸ਼ਨ ਕਰੇਗਾ।
ਅਸੀਂ ਪਾਕਿਸਤਾਨ ਸਰਕਾਰ ਦਾ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਸਾਡੇ ਇਸ ਵੀਰ ਨੂੰ ਕ੍ਰਿਕਟ ਟੀਮ ਦੇ ਵਿੱਚ ਜਗ੍ਹਾ ਦਿੱਤੀ ਔਰ ਇਹ ਆਸ ਕਰਦੇ ਹਾਂ ਕਿ ਸਾਡਾ ਇਹ ਵੀਰ ਪਾਕਿਸਤਾਨੀ ਕ੍ਰਿਕਟ ਟੀਮ ਦੇ ਵਿੱਚ ਮਿਹਨਤ ਕਰੇਗਾ ਔਰ ਪਾਕਿਸਤਾਨ ਦਾ ਨਾਮ ਰੋਸ਼ਨ ਕਰੇਗਾ।
ਅੰਡਰ-19 ਕ੍ਰਿਕਟ ਟੀਮ ਦੀ ਚੋਣ ਲਈ ਪਾਕਿਸਤਾਨ ਦੇ ਵੱਖ-ਵੱਖ ਸ਼ਹਿਰਾਂ ਤੋਂ 500 ਕ੍ਰਿਕਟ ਖਿਡਾਰੀਆਂ ਦਾ ਨੈਸ਼ਨਲ ਕ੍ਰਿਕਟ ਅਕੈਡਮੀ ਮੁਲਤਾਨ ਦੇ ਵਿੱਚ 28 ਨਵੰਬਰ ਤੋਂ ਲੈ ਕੇ 11 ਦਸੰਬਰ ਤੱਕ ਕੈਂਪ ਲਾਇਆ ਗਿਆ, ਜਿਸ ਦੇ ਵਿੱਚ ਪੰਜ ਮੈਂਬਰੀ ਟੀਮ ਨੇ ਟਰਾਇਲ ਲੈਂਦਿਆਂ ਮਹਿੰਦਰਪਾਲ ਸਿੰਘ ਦੀ ਚੋਣ ਕੀਤੀ। ਖਬਰਾਂ ਨੇ ਕਿ ਮਹਿੰਦਰਪਾਲ ਸਿੰਘ ਦੀ ਖੇਡ ਤੋਂ ਖੁਸ਼ ਪਾਕਿਸਤਾਨ ਕ੍ਰਿਕਟ ਬੋਰਡ ਨੇ ਨਨਕਾਣਾ ਸਾਹਿਬ ਵਿਖੇ ਕ੍ਰਿਕਟ ਅਕੈਡਮੀ ਖੋਲ੍ਹਣ ਦਾ ਵੀ ਐਲਾਨ ਕੀਤਾ ਹੈ।